ਗੁਰੂ ਨਾਨਕ ਸਾਹਿਬ ਨੇ ਨਾ ਇੱਕ ਜਗ੍ਹਾ ਜ਼ਿਕਰ ਕੀਤਾ ਵੀ ਜਦੋਂ ਗੁਲਾਮੀ ਦੀਆਂ ਜੰਜੀਰਾਂ ਪੈ ਜਾਣ, ਉਦੋਂ ਇੱਕ ਮੁਲਕ ਜਾਂ ਸਮਾਜ ਉਸੇ ਹਾਕਮ ਦੀ ਬੋਲੀ ਬੋਲਣ ਲੱਗ ਪੈਂਦਾ ਹੈ। ਆਦ ਪੁਰਖ ਕੋ ਅੱਲਾ ਕਹੀਐ, ਸ਼ੇਖਾਂ ਆਈ ਵਾਰੀ, ਦੇਵਲ ਦੇਵਤਿਆਂ ਕਰ ਲਾਗਾ। ਆ ਤੇਤੀ ਕਰੋੜ ਜਿਹੜੇ ਦੇਵੀ ਦੇਵਤੇ ਸਨ, ਮੁਗਲ ਸਲਤਨਤ ਦੇ ਅਧੀਨ ਜਦੋਂ ਇਹ ਆਏ, ਹਿੰਦੁਸਤਾਨ ਜਦੋਂ ਗੁਲਾਮ ਹੁੰਦਾ ਮੁਗਲਾਂ ਦਾ, ਉਦੋਂ ਕਹੇ ਜਾਂਦੇ ਦੇਵੀ ਦੇਵਤਿਆਂ ਉੱਤੇ ਵੀ ਟੈਕਸ ਲੱਗ ਗਿਆ। ਭਾਵ ਜਿਹੜਾ ਹਿੰਦੁਸਤਾਨ ਦਾ ਰੱਬ ਸੀਗਾ ਉਹਦੇ ਉੱਤੇ ਟੈਕਸ ਲਾਇਆ ਗਿਆ ਵੀ ਜੇ ਤੁਸੀਂ ਇਸ ਭਗਵਾਨ ਨੂੰ ਮੰਨਦੇ ਆ, ਇਹਨੂੰ ਭਗਵਾਨ ਦੀ ਪੂਜਾ ਕਰਨੀ ਆ, ਪਹਿਲਾਂ ਗੌਰਮੈਂਟ ਨੂੰ ਟੈਕਸ ਦੇ ਕੇ ਆਇਆ ਕਰੋ। ਦੇਵਲ ਦੇਵਤਿਆਂ ਕਰ ਲਾਗਾ, ਐਸੀ ਕੀਰਤ ਚਾਲੀ। ਗੁਰੂ ਕਹਿੰਦੇ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਹਰ ਘਰ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਮੁਗਲਾਂ ਦੀ ਬੋਲੀ ਬੋਲੀ ਜਾਣ ਲੱਗ ਪਈ, ਮੁਗਲਾਂ ਦੀ ਬੋਲੀ। ਹੁਣ ਬੋਲੀ ਦਾ ਮਤਲਬ ਕੱਲਾ ਅਲਫਾਬੈਟ ਨਹੀਂ ਹੈਗੇ, ਆ ਗੌਰ ਕਰਿਓ ਜੀ, ਕੱਲਾ ਊੜਾ ਐੜਾ ਏ ਬੀ ਸੀ ਡੀ ਇਹਦਾ ਮਤਲਬ ਇਹ ਬੋਲੀ ਨਹੀਂ ਹੈਗੀ। ਆਪਾਂ ਆਮ ਇੱਥੇ ਸਾਰੇ ਪਿੰਡਾਂ ਦੇ ਲੋਕ ਬੈਠੇ ਆ, ਕਈ ਵਾਰੀ ਆਪਾਂ ਇਹ ਗੱਲ ਸੁਣੀ ਹੋਏਗੀ ਵੀ ਫਲਾਨਾ ਬੰਦਾ ਤੇ ਫਲਾਨੇ ਦੀ ਬੋਲੀ ਬੋਲਦਾ ਹੈ। ਆਪਾਂ ਆਮ ਗੱਲ ਕਹਿੰਦੇ ਆ ਜੀ ਵੀ ਫਲਾਨਾ ਬੰਦਾ ਫਲਾਨੇ ਦੀ ਬੋਲੀ ਬੋਲਦਾ ਹੈ। ਇਹਦਾ ਕੀ ਮਤਲਬ ਹੋਇਆ ਜੀ? ਭਾਵ ਉਹ ਉਹਦੇ ਹੱਕ ਦੇ ਵਿੱਚ ਬੋਲਦਾ ਹੈ। ਉਹਦੀ ਬੋਲੀ ਬੋਲਣ ਦਾ ਮਤਲਬ ਕੀ ਹੈ? ਉਹਦੇ ਹੱਕ ਦੇ ਵਿੱਚ ਬੋਲਦਾ ਹੈ। ਹੁਣ ਸੰਗਤ ਜੀ ਫੈਸਲਾ ਤੁਸੀਂ ਆਪ ਕਰੋ ਜੀ ਵੀ ਸਾਡੇ ਘਰ ਵਿੱਚ ਬੋਲੀ ਕਿਸੇ ਬਾਬੇ ਦੀ ਬੋਲੀ ਜਾਂਦੀ ਹੈ, ਸਾਡੇ ਘਰ ਵਿੱਚ ਬੋਲੀ ਕਿਸੇ ਅਖੌਤੀ ਜਥੇਦਾਰ ਦੀ ਬੋਲੀ ਜਾਂਦੀ ਹੈ, ਕਿਹਦੀ ਬੋਲੀ ਆਪਾਂ ਬੋਲਣੀ ਹੈ? ਇਹ ਤੁਸੀਂ ਫੈਸਲਾ ਕਰੋ ਜੀ, ਇਹ ਫੈਸਲਾ ਤੁਸੀਂ ਕਰਨਾ ਹੈ। ਗੁਰੂ ਜਿਹੜਾ ਆ ਉਹ ਅੱਜ ਤੁਹਾਨੂੰ ਗੁਰੂ ਨਾਨਕ ਸਾਹਿਬ ਸਿਖਾ ਰਹੇ ਹੈ ਵੀ ਭਲਿਆ ਯਾਦ ਰੱਖੀ ਵੀ ਜੋ ਕਿਛ ਵਰਤੈ ਸਭ ਤੇਰੀ ਰਜ਼ਾ ਹੈ। ਜੋ ਕੁਝ ਵਰਤਣਾ ਆ ਮੇਰੇ ਆਪ ਸਾਈਆਂ ਉਹ ਤੇਰੀ ਰਜ਼ਾ ਦੇ ਵਿੱਚ ਵਰਤਣਾ ਹੈ, ਤੇਰੇ ਤੋਂ ਬਿਨਾਂ ਕੋਈ ਦੂਜਾ ਸਾਨੂੰ ਆਪਣੀ ਬੋਲੀ ਬੁਲਾ ਜੇ ਹੋ ਹੀ ਨਹੀਂ ਸਕਦਾ। ਗੁਰੂ ਕਹਿੰਦੇ ਬਾਣੀ ਅੰਦਰ ਵੀ ਤੁਝ ਬਿਨ ਦੂਜਾ ਨਾਹੀ ਕੋਏ। ਮੇਰੇ ਮਾਲਕ ਜੀ, ਮੇਰੇ ਰੱਬ ਜੀ, ਤੇਰੇ ਤੋਂ ਬਿਨਾਂ ਦੂਜਾ ਕੋਈ ਨਹੀਂ ਹੈਗਾ ਸਾਡੀ ਜ਼ਿੰਦਗੀ ਵਿੱਚ ਵੀ ਜਿਹਦੀ ਆਪਾਂ ਬੋਲੀ ਬੋਲ ਜਾਵਾਂਗੇ, ਕੋਈ ਕੋਈ ਨਹੀਂ ਹੈਗਾ। ਜਰਾ ਕੁ ਗੌਰ ਕਰਿਓ, ਮੈਂ ਇਤਿਹਾਸ ਦੀ ਨਾ ਇੱਕ ਨਿੱਕੀ ਜਿਹੀ ਸਾਖੀ ਕਹਿ ਕੇ ਆਪਾਂ ਅੱਗੇ ਵਧੀਏ। ਔਰੰਗਜ਼ੇਬ ਬੜਾ ਪਰੇਸ਼ਾਨ ਹੈ ਗੁਰੂ ਘਰ ਦੇ ਵਿੱਚੋਂ ਹੋ ਰਹੇ ਪ੍ਰਚਾਰ ਕਰਕੇ। ਬਾਬਰ ਵੀ ਬੜਾ ਪਰੇਸ਼ਾਨ ਹੈ ਵੀ ਗੁਰੂ ਨਾਨਕ ਸਾਹਿਬ ਜਿਹੜੀ ਬੋਲੀ ਬੋਲਦੇ ਐ ਇਹ ਬੋਲੀ ਸਾਡੇ ਹੱਕ ਵਿੱਚ ਨਹੀਂ ਹੈਗੀ। ਜਿਹੜੀ ਬੋਲੀ ਗੁਰੂ ਨਾਨਕ ਸਾਹਿਬ ਬੋਲਦੇ ਪਏ ਨੇ ਇਹ ਬੋਲੀ ਸਾਡੇ ਹੱਕ ਵਿੱਚ ਨਹੀਂ ਹੈਗੀ, ਕਿਉਂਕਿ ਜਦੋਂ ਮਹਾਰਾਜ ਨੇ ਕਿਹਾ ਹੋਣਾ ਵੀ ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ, ਉਦੋਂ ਬਾਬਰ ਕਿਵੇਂ ਹੱਕ ਵਿੱਚ ਹੋ ਸਕਦਾ ਜੀ ਗੁਰੂ ਨਾਨਕ ਸਾਹਿਬ ਦੇ? ਬਾਬਰ ਨੂੰ ਤੇ ਪ੍ਰੋਬਲਮ ਹੋਣੀ ਹੈ ਨਾ ਵੀ ਜਦੋਂ ਪਾਪਾਂ ਦੀ ਬਰਾਤ ਲੈ ਕੇ ਬਾਬਰ ਆਉਂਦਾ, ਜਦੋਂ ਗੁਰੂ ਨਾਨਕ ਸਾਹਿਬ ਨੇ ਬੋਲੀ ਬੋਲੀ ਹੋਏਗੀ।
ਵੀ ਬਾਬਰ ਬਾਣੀ ਫਿਰ ਗਈ, ਕੋਇਰ ਨਾ ਰੋਟੀ ਖਾਏ। ਉਦੋਂ ਬਾਬਰ ਨੂੰ ਤੇ ਪ੍ਰੋਬਲਮ ਹੋਣੀ ਹੈ ਨਾ ਜੀ, ਤੇ ਬਾਬਰ ਕਿਉਂ ਨਾ ਗੁਰੂ ਨਾਨਕ ਸਾਹਿਬ ਨੂੰ ਅਰੈਸਟ ਕਰੇ? ਉਹ ਤੇ ਕਰੇਗਾ ਜੀ, ਉਹਨੇ ਕਰਨਾ ਹੀ ਕਰਨਾ ਆ। ਫਿਰ ਗੁਰੂ ਅੰਗਦ ਸਾਹਿਬ ਜੀ ਦੀ ਗੱਲ ਲੈ ਲਓ, ਗੁਰੂ ਅਰਜਨ ਸਾਹਿਬ ਜੀ ਦੀ ਗੱਲ ਲੈ ਲਓ। ਗੁਰੂ ਅਰਜਨ ਸਾਹਿਬ ਜੀ ਵੀ ਜਹਾਂਗੀਰ ਦੀ ਬੋਲੀ ਨਹੀਂ ਬੋਲਦੇ ਹੈਗੇ, ਨਾ ਜਹਾਂਗੀਰ ਦੀ ਉਹਨਾਂ ਨੂੰ ਪਰਵਾਹ ਆ। ਉਹ ਕਿਉਂਕਿ ਜਾਣਦੇ ਆ ਵੀ ਤਾ ਕਾ ਕਹਿਆ ਦਰ ਪ੍ਰਵਾਨ, ਵੀ ਜੇ ਅਸੀਂ ਸਾਡੀ ਕਹੀ ਹੋਈ ਗੱਲ ਉਹ ਮੰਨੀ ਜਾਏਗੀ ਜਿਹੜੀ ਗੁਰੂ ਦੀ ਰਜ਼ਾ ਵਿੱਚ ਹੋਏਗੀ। ਜਿਹੜੀ ਗੱਲ ਗੁਰੂ ਨੂੰ ਨਹੀਂ ਕਬੂਲ, ਆਪਾਂ ਕਿਉਂ ਬੋਲ ਦਈਏ ਜੀ ਉਹ ਗੱਲ, ਅਸੀਂ ਕਿਉਂ ਬੋਲੀਏ ਉਹ ਗੱਲ? ਲਓ, ਵਕਤ ਆਉਂਦਾ ਹੈ ਗੁਰੂ ਹਰ ਰਾਏ ਜੀ ਦਾ। ਗੁਰੂ ਘਰ ਵਿੱਚ ਸੰਮਣ ਆਉਂਦੇ ਸਨ, ਇਹ ਆਮ ਗੱਲ ਸੀਗੀ। ਰਾਜਨੀਤਿਕ ਲੋਕਾਂ ਨੂੰ ਬੜੀ ਪਰੇਸ਼ਾਨੀ ਸੀਗੀ ਗੁਰੂ ਘਰ ਤੋਂ, ਇਸ ਕਰਕੇ ਜਿਹੜਾ ਬੰਦਾ ਆਇਆ ਹਰ ਗੁਰੂ ਉਹਦੀ ਅੱਖ ਵਿੱਚ ਰੜਕਦਾ ਰਿਹਾ ਔਰ ਕੋਈ ਨਾ ਕੋਈ ਉਹ ਹੀਲਾ ਵਸੀਲਾ ਲੱਭਦੇ ਰਹੇ ਵੀ ਕਿਸੇ ਨਾ ਕਿਸੇ ਢੰਗ ਨਾਲ ਇਹਨਾਂ ਨੂੰ ਦਬਾ ਦਈਏ ਆਪਾਂ। ਤੇ ਉਹਨਾਂ ਨੇ ਭਲਾ ਜੀ ਫਿਰ ਕੀ ਕੀਤਾ, ਗੁਰੂ ਹਰ ਰਾਏ ਜੀ ਨੂੰ ਸੰਮਣ ਭੇਜੇ, ਔਰੰਗਜ਼ੇਬ ਦੇ ਵੱਲੋਂ ਆਏ। ਤੇ ਗੁਰੂ ਹਰ ਰਾਏ ਜੀ ਨੇ ਫਿਰ ਆਪਣੇ ਵੱਡੇ ਪੁੱਤਰ ਬਾਬੇ ਰਾਮ ਰਾਏ ਨੂੰ ਭੇਜਿਆ ਵੀ ਬਾਬਾ ਰਾਮ ਰਾਏ ਜੀ, ਔਰੰਗਜ਼ੇਬ ਨੂੰ ਜਰਾ ਕੁ ਗੁਰੂ ਘਰ ਦੀ ਬੋਲੀ ਵਿੱਚ ਸਮਝਾ ਕੇ ਆਓ। ਗੁਰੂ ਘਰ ਦੀ ਬੋਲੀ ਕੀ ਹੈ? ਗੁਰਬਾਣੀ। ਗੁਰੂ ਘਰ ਦੀ ਬੋਲੀ ਕੀ ਜੀ? ਗੁਰਬਾਣੀ। ਜੋ ਗੁਰ ਕਹੈ ਸੋਈ ਭਲ ਮਾਨੋ, ਇਹ ਗੁਰੂ ਦੀ ਬੋਲੀ ਹੈ। ਗੁਰੂ ਦੀ ਬੋਲੀ ਕਿਹੜੀ ਹੈ? ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਗੁਰੂ ਦੀ ਬੋਲੀ ਕਿਹੜੀ ਹੈ? ਆਵੋ ਸਿੱਖ ਸਤ ਗੁਰੂ ਕੇ ਪਿਆਰੇ ਹੋ, ਗਾਵੋ ਸੱਚੀ, ਇਹ ਗੁਰੂ ਦੀ ਬੋਲੀ ਹੈ। ਲੋ, ਜਿਹੜਾ ਰਾਮ ਰਾਏ ਹੈ ਉਹ ਔਰੰਗਜ਼ੇਬ ਦੇ ਦਰਬਾਰ ਵਿੱਚ ਗਿਆ। ਕੁਝ ਕੁ ਦਿਨ ਬੜੀਆਂ ਦਲੀਲਾਂ, ਬੜੇ ਵਧੀਆ ਢੰਗ ਨਾਲ ਗੱਲ ਕਰਦਾ ਰਿਹਾ। ਔਰ ਔਰੰਗਜ਼ੇਬ ਇੱਕ ਦਿਨ ਉਹਨੂੰ ਸਵਾਲ ਕਰਦਾ ਹੈ, ਕਹਿੰਦਾ ਵੀ ਰਾਮ ਰਾਏ, ਤੇਰੀਆਂ ਸਾਰੀਆਂ ਗੱਲਾਂ ਮੈਂ ਸੁਣੀਆਂ, ਤੂੰ ਬੜੀ ਵਧੀਆ ਗੱਲ ਕੀਤੀ ਹੈ। ਪਰ ਉਹਨੂੰ ਪਤਾ ਸੀਗਾ ਵੀ ਕਿਸੇ ਵੀ ਗੱਲ ਦੇ ਵਿੱਚ ਨਾ ਸਾਡਾ ਜ਼ਿਕਰ ਨਹੀਂ ਆਉਂਦਾ। ਸਾਰੀਆਂ ਗੱਲਾਂ ਜਿਹੜੀਆਂ ਇਹਨੇ ਕੀਤੀਆਂ, ਜਿਹੜੀ ਬੋਲੀ ਰਾਮ ਰਾਏ ਬੋਲਦਾ ਪਿਆ, ਇਸ ਬੋਲੀ ਦੇ ਵਿੱਚ ਕਿਤੇ ਸਾਡਾ ਜ਼ਿਕਰ ਨਹੀਂ ਕਰਦੇ ਪਏ। ਹਾਂ, ਇੱਕ ਗੱਲ ਜ਼ਰੂਰ ਹੈ ਵੀ ਜਿੱਥੇ ਸਾਡੀ ਗੱਲ ਨਹੀਂ ਹੋਈ ਉੱਥੇ ਸਾਨੂੰ ਬਖਸ਼ ਵੀ ਨਹੀਂ ਰਿਹਾ ਇਹ ਸਿਧਾਂਤ। ਗੌਰ ਕਰਿਆ ਜੀ। ਹੁਣ ਰਾਮ ਰਾਏ ਨੂੰ ਔਰੰਗਜ਼ੇਬ ਇੱਕ ਗੱਲ ਕਰਦਾ ਹੈ। ਔਰੰਗਜ਼ੇਬ ਕਹਿਣ ਲੱਗਾ ਵੀ ਰਾਮ ਰਾਏ, ਵੀ ਸੱਜਣਾ, ਤੁਹਾਡੀ ਗੁਰਬਾਣੀ ਦੇ ਵਿੱਚ ਇੱਕ ਗੱਲ ਆ, ਤੁਹਾਡੀ ਬੋਲੀ ਦੇ ਵਿੱਚ, ਬਈ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ। ਆਸਾ ਕੀ ਵਾਰ ਵਿੱਚ ਆਪਾਂ ਇਹ ਰੋਜ਼ਾਨਾ ਪੜ੍ਹਦੇ ਹਾਂ। ਹੁਣ ਰਾਮ ਰਾਏ ਇੱਥੇ ਘਬਰਾ ਗਿਆ, ਵੀ ਹੁਣ ਤੱਕ ਤੇ ਜਿਵੇਂ ਕਿਵੇਂ ਕੰਮ ਚਲਾ ਲਿਆ ਆਪਾਂ, ਵੀ ਹੁਣ ਤੱਕ ਤੇ ਜਿਵੇਂ ਕਿਵੇਂ ਗੱਡੀ ਤੋਰ ਕੇ ਲੈ ਆਏ, ਵੀ ਹੁਣ ਕੀ ਕਰੀਏ। ਔਰ ਗੌਰ ਕਰਿਓ, ਔਰੰਗਜ਼ੇਬ ਬਹੁਤ ਸਮਝਦਾਰ ਬੰਦਾ ਆ ਇਸ ਪੱਖ ਤੋਂ, ਜਿਹਨੂੰ ਤੁਹਾਡੇ ਧਾਰਮਿਕ ਗ੍ਰੰਥ ਦੀ ਨੌਲੇਜ ਆ। ਔਰੰਗਜ਼ੇਬ ਜਿਹੜਾ ਆ, ਵਕਤ ਦਾ ਬਾਦਸ਼ਾਹ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆਸਾ ਕੀ ਵਾਰ ਵਿੱਚੋਂ ਕੁਐਸਚਨ ਪੁੱਟ ਕਰਦਾ ਹੈ। ਤੇ ਜਿਹੜੇ ਬਾਦਸ਼ਾਹ ਤੁਹਾਡੇ ਨੇ, ਇਹਨਾਂ ਨੇ ਕੀ ਕੀਤਾ ਜੀ? ਜਿਹੜੇ ਬਾਦਸ਼ਾਹ ਆਪਾਂ ਬਣਾਈ ਫਿਰਦੇ ਆ ਪੰਜਾਬ ਦੇ ਵਿੱਚ, ਵੀ ਇਹਨਾਂ ਨੇ ਕੀ ਕੀਤਾ? ਇਹਨਾਂ ਨੂੰ ਪੁੱਛੋ ਵੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਬਾਰੇ ਕੀ ਪਤਾ? ਉਹ ਆਪਾਂ ਸਾਡੇ ਸਿੱਖ ਆ ਜੀ, ਇਹ ਸਾਡੇ ਲੀਡਰ ਨੇ, ਮਤਲਬ ਆਪਾਂ ਇਹ ਗੱਲ ਕਹਿੰਦੇ ਆ। ਔਰੰਗਜ਼ੇਬ ਇਹਨਾਂ ਲੀਡਰਾਂ ਨਾਲੋਂ ਤਕੜੀ ਨੌਲੇਜ ਰੱਖਦਾ ਸੀ ਗੁਰਬਾਣੀ ਦੀ। ਜਿਹਨੂੰ ਗੁਰਬਾਣੀ ਦਾ ਪਤਾ ਹੋਏਗਾ, ਉਹੀਓ ਇਹ ਕੁਐਸਚਨ ਕਰ ਸਕਦਾ ਹੈ। ਤੇ ਔਰੰਗਜ਼ੇਬ ਨੂੰ ਪਤਾ ਹੈ, ਤੇ ਔਰੰਗਜ਼ੇਬ ਨੇ ਪ੍ਰਸ਼ਨ ਕਰ ਦਿੱਤਾ। ਕਹਿੰਦਾ ਵੀ ਰਾਮ ਰਾਏ ਦੱਸ ਵੀ ਇੱਥੇ ਮਿੱਟੀ ਮੁਸਲਮਾਨ ਕੀ ਦਾ ਕੀ ਮਤਲਬ ਆ? ਹੁਣ ਵਕਤ ਸੀਗਾ ਵੀ ਇੱਥੇ ਗੁਰੂ ਦੀ ਬੋਲੀ ਬੋਲੀ ਜਾਂਦੀ, ਵਕਤ ਤੇ ਸੀਗਾ ਬਈ ਇੱਥੇ ਸੱਚ ਕੀ ਬਾਣੀ ਨਾਨਕ ਆਖੈ ਸੱਚ ਸੁਣਾਏ ਸੀ ਸੱਚ ਕੀ ਬੇਲਾ। ਪਰ ਰਾਮ ਰਾਏ ਨੇ ਕੀ ਕੀਤਾ? ਰਾਏ ਔਰੰਗਜ਼ੇਬ ਦੇ ਹੱਕ ਵਿੱਚ ਬੋਲ ਗਿਆ। ਕਹਿੰਦਾ ਹਜ਼ੂਰ, ਗੱਲ ਅਸਲ 'ਚ ਇਹ ਆ ਵੀ ਲਿਖਾਰੀ ਕੋਲੋਂ ਗਲਤੀ ਹੋ ਗਈ, ਲਿਖਾਰੀ ਨੇ ਭੁਲੇਖੇ ਨਾਲ ਮੁਸਲਮਾਨ ਲਿਖ ਦਿੱਤਾ, ਇੱਥੇ ਐਕਚੁਅਲ ਵਿੱਚ ਵਰਡ ਇਹ ਆ ਵੀ ਮਿੱਟੀ ਬੇਈਮਾਨ ਕੀ। ਹੁਣ ਇਹ ਬੋਲੀ ਕਿਹਦੀ ਹੈ ਜੀ? ਇਹ ਬੋਲੀ ਕਿਹਦੀ ਹੈ? ਕਿ ਇਹ ਕਹਿਆ ਹੋਇਆ ਬਚਨ, ਇਹ ਦਿੱਤੀ ਹੋਈ ਸਟੇਟਮੈਂਟ ਗੁਰੂ ਨੂੰ ਕਬੂਲ ਹੋ ਸਕਦੀ ਸੀਗੀ? ਕਦੇ ਵੀ ਨਹੀਂ ਸੀ ਹੋ ਸਕਦੀ ਵੀ ਕੋਈ ਬੰਦਾ ਗੁਰਬਾਣੀ ਨੂੰ ਬਦਲ ਦਵੇ, ਕੋਈ ਬੰਦਾ ਗੁਰਬਾਣੀ ਨੂੰ ਬਦਲ ਦਵੇ। ਇਹ ਗੱਲ ਗੁਰੂ ਹਰ ਰਾਏ ਜੀ ਕਿਵੇਂ ਪ੍ਰਵਾਨ ਕਰ ਸਕਦੇ ਸਨ? ਕਦੀ ਵੀ ਪ੍ਰਵਾਨ ਨਹੀਂ ਸੀ ਹੋ ਸਕਦੀ। ਗੁਰੂ ਹਰ ਰਾਏ ਜੀ ਨੇ ਉਸੇ ਵੇਲੇ ਹੁਕਮ ਕਰ ਦਿੱਤਾ ਵੀ ਅੱਜ ਤੋਂ ਬਾਅਦ ਰਾਮ ਰਾਏ ਨੂੰ ਪਲੱਸ ਰਾਮ ਰਾਈਆਂ ਨੂੰ ਕੋਈ ਬੰਦਾ ਮੂੰਹ ਨਹੀਂ ਲਾਏਗਾ, ਕੋਈ ਬੰਦਾ ਉਹਦੇ ਹੱਕ ਵਿੱਚ ਨਹੀਂ ਬੋਲੇਗਾ, ਕੋਈ ਬੰਦਾ ਰਾਮ ਰਾਈਆਂ ਨਾਲ ਰੋਟੀ ਬੇਟੀ ਦੀ ਕਦੀ ਸਾਂਝ ਨਹੀਂ ਕਰੇਗਾ। ਮਾਫ ਕਰਿਓ ਜੀ, ਉਹ ਲੋਕ ਗੁਰੂ ਘਰ ਦੀਆਂ ਸਟੇਜਾਂ ਤੇ ਬਹਿ ਕੇ ਕੱਚੀਆਂ ਬਾਣੀਆਂ ਪੜ੍ਹਨ, ਅਸੀਂ ਉਹਨਾਂ ਨੂੰ ਸਰੋਪੇ ਦਈਏ? ਕਿਵੇਂ ਪ੍ਰਵਾਨ ਕਰ ਲਿਆ ਸੀ ਉਹਨਾਂ ਨੂੰ? ਕਿਵੇਂ ਪ੍ਰਵਾਨ ਕੀਤਾ? ਸਾਨੂੰ ਲੋੜ ਕੀ ਪਈ ਹੈ? ਜਦੋਂ ਗੁਰੂ ਹਰਰਾਏ ਜੀ ਨੇ ਕਿਹਾ ਹੋਏਗਾ ਵੀ ਰਾਮ ਰਾਏ, ਜਿੱਧਰ ਨੂੰ ਹੁਣ ਪੁੱਤ ਤੂੰ ਤੁਰ ਗਿਆ, ਲੈ ਹੁਣ ਉਧਰ ਨੂੰ ਗੋ ਵੈਂਟ ਗੋਨ ਹੋ ਜਾ, ਉਧਰ ਨੂੰ ਤੁਰਿਆ ਰਹਿ, ਹੁਣ ਹੁਣ ਤੂੰ ਸਾਡੇ ਵੱਲ ਨਾ ਆ, ਹੁਣ ਤੂੰ ਕੀ ਹੈ, ਹੁਣ ਸਾਡੇ ਵੱਲ ਨਾ ਤੂੰ ਆਣਾ ਕਰ। ਹੁਣ ਜੇ ਤੂੰ ਔਰੰਗਜ਼ੇਬ ਦੀ ਬੋਲੀ ਬੋਲਣੀ ਹੈ ਤਾਂ ਬੋਲ ਫਿਰ, ਹੁਣ ਤੂੰ ਬੋਲੀ ਜਾ ਉਹਦੀ ਬੋਲੀ। ਇਹ ਮੇਰੀ ਬੋਲੀ ਨਹੀਂ ਹੈਗੀ, ਇਹ ਮੇਰੇ ਗੁਰੂ ਦੀ ਬੋਲੀ ਨਹੀਂ ਹੈਗੀ, ਇਹ ਬਾਣੀ ਇਹ ਮੇਰੇ ਗੁਰੂ ਨੇ ਨਹੀਂ ਕਿਹਾ ਵੀ ਮਿੱਟੀ ਬੇਈਮਾਨ ਕੀ। ਮੇਰੇ ਗੁਰੂ ਨੇ ਛਾਤੀ ਤਾਣ ਕੇ ਗੱਲ ਕਹੀ ਹੈ ਵੀ ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ। ਮੇਰੇ ਗੁਰੂ ਨੇ ਤਾਂ ਬਾਣੀ ਵਿੱਚ ਇਹ ਗੱਲ ਕਹੀ ਹੈ। ਰਾਮ ਰਾਏ ਕਬੂਲ ਨਾ ਹੋਇਆ, ਰਾਮ ਰਾਏ ਗੁਰੂ ਘਰ ਵਿੱਚ ਪ੍ਰਵਾਨ ਨਾ ਹੋਇਆ, ਕਾਰਨ ਕੀ ਸੀਗਾ? ਬਈ ਉਹਨੇ ਗੁਰੂ ਦੀ ਬੋਲੀ ਨਹੀਂ ਬੋਲੀ, ਉਹਨੇ ਗੁਰੂ ਦੇ ਕਹੇ ਅਨੁਸਾਰ ਨਹੀਂ ਕਹੀ ਗੱਲ ਇਹ, ਉਹਨੇ ਗੁਰੂ ਦੇ ਅਨੁਸਾਰ ਨਹੀਂ ਕਹੀ ਗੱਲ ਇਹ। ਸੰਗਤ ਜੀ, ਹੱਥ ਜੋੜ ਬੇਨਤੀ ਵੀ ਅਸੀਂ ਕਿਵੇਂ ਉਹਨਾਂ ਨੂੰ ਪ੍ਰਵਾਨ ਕਰ ਰਹੇ ਹਾਂ, ਕਿਵੇਂ ਅਸੀਂ ਉਹਨਾਂ ਨੂੰ ਮੂੰਹ ਲਾ ਲੈਂਦੇ ਹਾਂ ਵੀ ਬਾਬਾ ਜੀ ਤੇ ਜੀ ਬੜਾ ਵਧੀਆ ਕੀਰਤਨ ਕਰਦੇ ਨੇ, ਚਿਮ ਚਿਮਟਿਆਂ ਦੇ ਨਾਲ, ਢੋਲਕੀਆਂ ਦੇ ਨਾਲ। ਮੇਰਾ ਕੋਈ ਜ਼ਾਤੀ ਤੌਰ ਤੇ ਉਹਨਾਂ ਨਾਲ ਕੋਈ ਜ਼ਮੀਨ ਨਹੀਂ ਮੈਂ ਵੰਡਣੀ, ਮਾਫ ਕਰਿਓ। ਮੈਂ ਤੇ ਗੱਲ ਇਹ ਸਮਝਾਣੀ ਚਾਹਨਾ ਵੀ ਗੁਰੂ ਦੀ ਬੋਲੀ ਬੋਲੋ ਬਸ, ਜੋ ਗੁਰ ਕਹੈ ਸੋਈ ਭਲ ਮਾਨੋ ਗੁਰਬਾਣੀ। ਇਸੇ ਲਈ ਗੁਰਬਾਣੀ ਸਾਹਿਬ ਮਹਾਰਾਜ ਨੇ ਗੱਲ ਕਹੀ, ਗੁਰੂ ਗ੍ਰੰਥ ਸਾਹਿਬ ਜੀ ਨੇ, ਵੀ ਮੈਂ ਕਹਿਆ ਸਭ ਹੁਕਮਾਉ ਜੀਓ, ਹਉ ਆਪੋਂ ਬੋਲ ਨਾ ਜਾਣਦਾ। ਮੈਂ ਆਪਣਾ ਤੇ ਕੋਈ ਬੋਲ ਜਾਣਦਾ ਹੀ ਨਹੀਂ ਜਿਹੜਾ ਮੈਂ ਬੋਲਦਾ ਹਾਂ। ਮੈਂ ਜੋ ਕੁਛ ਬੋਲਦਾ ਆਪਣੇ ਗੁਰੂ ਦੇ ਭੈ ਵਿੱਚ ਬੋਲਦਾ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਵੇ ਲਾਲੋ, ਇਹ ਗੱਲ ਯਾਦ ਰੱਖੀ, ਮੈਂ ਆਪਣੀ ਬੋਲੀ ਨਹੀਂ ਬੋਲ ਰਿਹਾ, ਮੈਂ ਧੁਰ ਦਰਗਾਹ ਤੋਂ ਆਈ ਹੋਈ ਬਾਣੀ ਤੁਹਾਡੇ ਨਾਲ ਸਾਂਝੀ ਕਰ ਰਿਹਾ।